ਪੰਜਾਬ ਦੇ ਸਨਅਤਕਾਰਾਂ ਦੀ ਸਹੂਲੀਅਤ ਲਈ ਰਾਜ ਸਰਕਾਰ ਨੇ ਇੱਕ ਅਹਿਮ ਅਤੇ ਕ੍ਰਾਂਤੀਕਾਰੀ ਫੈਸਲਾ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਹੋਈ ਪੰਜਾਬ ਕੈਬਨਿਟ ਦੀ ਬੈਠਕ 'ਚ ਫੈਸਲਾ ਲਿਆ ਗਿਆ ਕਿ ਸਰਕਾਰ ਵੱਲੋਂ ਸੂਬੇ ਦੇ ਸਨਅਤਕਾਰਾਂ ਨੂੰ ਇੱਕ ਵੱਡੀ ਰਾਹਤ ਦੇਣ ਲਈ ਪ੍ਰੀ GST ਅਤੇ ਵੈਟ ਦੇ ਬਕਾਏ ਦੀ ਰਕਮ ਦੀ ਅਦਾਇਗੀ ਲਈ One Time Settlement ਯਾਨੀ OTS ਸਕੀਮ ਸ਼ੁਰੂ ਕੀਤੀ ਗਈ ਹੈ। ਇਸ ਸਕੀਮ ਵਿੱਚ ਪਿਛਲੇ ਮਾਲੀ ਸਾਲ 'ਚ ਟੈਕਸ, ਪੈਨਲਟੀ ਅਤੇ ਵਿਆਜ ਦੀ ਜਿਨ੍ਹਾਂ ਸਨਅਤਕਾਰਾਂ ਤੇ 1 ਕਰੋੜ ਰੁਪਏ ਤੱਕ ਦੀ ਰਕਮ ਬਕਾਇਆ ਹੈ, ਉਹ ਇਸ ਸਕੀਮ ਦਾ ਲਾਹਾ ਲੈ ਸਕਦੇ ਨੇ। ਇਸ ਸਕੀਮ ਵਿੱਚ 1 ਲੱਖ ਤੱਕ ਦੇ ਬਕਾਏ ਦੀ ਰਕਮ ਨੂੰ ਪੂਰੀ ਤਰ੍ਹਾਂ ਦੇ ਨਾਲ ਮਾਫ ਕੀਤਾ ਗਿਆ ਹੈ ਅਤੇ ਉਸ ਤੋਂ ਉੱਪਰ ਦੀ ਰਕਮ ਦਾ 100% ਵਿਆਜ, 100% ਪੈਨਲਟੀ ਅਤੇ 50% ਟੈਕਸ ਦੀ ਬਕਾਇਆ ਰਕਮ ਨੂੰ ਵੀ ਮਾਫ ਕੀਤਾ ਗਿਆ ਹੈ। ਇਸ ਨਾਲ ਸੂਬੇ ਦੇ 60,000 ਤੋਂ ਵੱਧ ਸਨਅਤਕਾਰਾਂ ਨੂੰ ਫਾਇਦਾ ਹੋਏਗਾ। OTS ਸਕੀਮ ਦਾ ਲਾਹਾ ਲੈਣ ਵਾਲੇ ਸਨਅਤਕਾਰਾਂ ਨੇ ਵੀ ਇਸ ਫੈਸਲੇ ਦੇ ਲਈ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕੀਤਾ ਹੈ।
ਆ ਰਿਹਾ ਕਿ ਪੰਜਾਬ ਸਰਕਾਰ ਵੱਲੋਂ GST ਜਾਂ ਵੈਟ ਦੇ ਵਿੱਚ ਜਿਹੜੀ One Time Settlement ਕੀਤੀ ਗਈ ਆ। ਪੰਜਾਬ ਸਰਕਾਰ ਦਾ ਇਹ ਬਹੁਤ ਹੀ ਸੋਹਣਾ ਉਪਰਾਲਾ ਹੈ। ਜਿੱਥੇ ਇਹਦੇ ਨਾਲ ਛੋਟੇ ਵਪਾਰੀਆਂ ਨੂੰ ਫਾਇਦਾ ਹੋਏਗਾ, ਉੱਥੇ ਸਰਕਾਰ ਦੇ ਮਾਲੀਏ ਦੇ ਵਿੱਚ ਵੀ ਬਹੁਤ ਜ਼ਿਆਦਾ ਯਾਨੀ ਕਿ ਵਾਧਾ ਹੋਣਾ।
ਜਿਹੜਾ ਇਹ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ OTS ਜਿਹੜੇ ਵੈਟ ਦੇ ਪੁਰਾਣੇ ਪੈਂਡਿੰਗ ਕੇਸਾਂ ਦੀ, ਇਹ ਬਹੁਤ ਬੜਾ ਇੱਕ ਸਰਕਾਰ ਦਾ ਫੈਸਲਾ ਹੈ, ਕਿਉਂਕਿ ਲਗਭਗ 70 ਤੋਂ 80 ਹਜ਼ਾਰ ਲੋਕਾਂ ਨੂੰ 16-17 ਦੇ ਵੈਟ ਦੇ ਨੋਟਿਸ ਇਸ਼ੂ ਹੋਏ ਸੀ, ਤਾਂ ਉਹ ਲੋਕ ਬੜੀ ਟਰਬਲ ਸੀ।
ਪੰਜਾਬ ਦੇ ਸਨਅਤਕਾਰਾਂ ਦੇ ਹਿੱਤਾਂ ਦੀ ਰਾਖੀ ਅਤੇ ਸੂਬੇ ਦੀ ਤਰੱਕੀ ਦੇ ਲਈ ਯਤਨਸ਼ੀਲ ਹੈ ਪੰਜਾਬ ਸਰਕਾਰ।